ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਜਿਸ ਵੇਲੇ ਬਗਦਾਦ ਦੇਸ਼ ਪਹੁੰਚੇ, ਉੱਥੋਂ ਦੇ ਰਹਿਣ ਵਾਲੇ ਦਸਤਗੀਰ ਪੀਰ ਦੇ ਆਖਣ ਤੇ ਗੁਰੂ ਸਾਹਿਬ ਜੀ ਮਹਾਰਾਜ ਜੀ ਦੇ ਉੱਤੇ ਪੱਥਰਾਂ ਦਾ ਹਮਲਾ ਕੀਤਾ ਗਿਆ। ਗੁਰੂ ਨਾਨਕ ਪਾਤਸ਼ਾਹ ਜੀ ਤੇ ਇਹ ਪੱਥਰਾਂ ਦਾ ਹਮਲਾ ਕਿਉਂ ਕੀਤਾ ਅਤੇ ਗੁਰੂ ਸਾਹਿਬ ਜੀ ਮਹਾਰਾਜ ਇਹਨਾਂ ਪੱਥਰਾਂ ਤੋਂ ਕਿਵੇਂ ਬਚੇ, ਆਓ ਇਹ ਸਾਖੀ ਸਰਵਣ ਕਰੀਏ। ਜਿਸ ਵੇਲੇ ਦੇਸ਼ਾਂ ਦੇਸ਼ਾਂਤਰਾਂ ਦਾ ਰਟਨ ਕਰਦਿਆਂ, ਸੰਗਤਾਂ ਨੂੰ ਤਾਰਦਿਆਂ ਹੋਇਆਂ ਗੁਰੂ ਸਾਹਿਬ ਜੀ ਬਗਦਾਦ ਦੇਸ਼ ਦੇ ਵਿੱਚ ਪਹੁੰਚੇ, ਸ਼ਹਿਰ ਤੋਂ ਬਾਹਰ-ਬਾਰ ਇੱਕ ਸਰੋਵਰ ਦੇ ਉੱਪਰ ਗੁਰੂ ਸਾਹਿਬ ਜੀ ਨੇ ਡੇਰਾ ਲਾਇਆ। ਰਾਤ ਆਰਾਮ ਕਰਕੇ ਜਦੋਂ ਅੰਮ੍ਰਿਤ ਵੇਲੇ ਗੁਰੂ ਸਾਹਿਬ ਜੀ ਉੱਠੇ, ਇਸ਼ਨਾਨ ਕਰਕੇ ਜਪਜੀ ਸਾਹਿਬ ਜੀ ਦੀ ਪਾਵਨ ਗੁਰਬਾਣੀ ਦਾ ਪਾਠ ਗੁਰੂ ਸਾਹਿਬ ਜੀ ਨੇ ਆਰੰਭ ਕਰ ਦਿੱਤਾ। ਇੰਨੇ ਚਿਰ ਨੂੰ ਉੱਥੋਂ ਦੇ ਰਹਿਣ ਵਾਲੇ ਦਸਤਗੀਰ ਪੀਰ ਦਾ ਇੱਕ ਮੁਰੀਦ, ਮੁਰੀਦ ਚੇਲੇ ਨੂੰ ਆਖਦੇ ਹਨ, ਇਸ਼ਨਾਨ ਕਰਨ ਵਾਸਤੇ ਆਇਆ ਤੇ ਉੱਥੋਂ ਪਾਣੀ ਭਰਨ ਵਾਸਤੇ ਆਇਆ। ਜਦੋਂ ਉਸ ਦੇ ਕੰਨਾਂ ਦੇ ਵਿੱਚ ਗੁਰੂ ਸਾਹਿਬ ਜੀ ਦੀ ਪਾਵਨ ਗੁਰਬਾਣੀ ਦੇ ਬੋਲ ਪਏ ਨੇ, ਉਸ ਦੇ ਮਨ ਦੇ ਵਿੱਚ ਬੜੀ ਸ਼ਾਂਤੀ ਬਣੀ ਹੈ। ਉਹ ਬੜੇ ਹੀ ਪਿਆਰ ਦੇ ਨਾਲ ਗੁਰਬਾਣੀ ਸੁਣਨ ਲੱਗ ਪਿਆ, ਉੱਥੇ ਹੀ ਖੜ੍ਹਾ ਹੋ ਗਿਆ। ਜਦੋਂ ਪਾਵਨ ਬਾਣੀ ਸੁਣਦਿਆਂ ਸੁਣਦਿਆਂ ਇਹ ਪੰਕਤੀ ਉਸ ਦੇ ਕੰਨਾਂ ਵਿੱਚ ਪਈ, ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ, ਕਿ ਲੱਖਾਂ ਹੀ ਪਤਾਲ ਹਨ, ਲੱਖਾਂ ਹੀ ਆਕਾਸ਼ ਹਨ। ਉਦੋਂ ਉਸ ਦੇ ਮਨ ਦੇ ਵਿੱਚ ਇਹ ਸ਼ੰਕਾ ਆ ਗਿਆ ਕਿ ਸਾਡੇ ਤੇ ਪੀਰ ਨੇ 14 ਆਖੇ ਆ, ਇਹ ਲੱਖਾਂ ਹੀ ਦੱਸ ਰਹੇ ਆ। ਇਸ ਕਰਕੇ ਮੈਂ ਇਸ ਗੱਲ ਦਾ ਆਪਣੇ ਪੀਰ ਦੇ ਕੋਲ ਜਾ ਕੇ ਨਿਸ਼ਚਾ ਕਰਾਂਗਾ, ਪੁੱਛਾਂਗਾ ਕਿ ਇਹ ਕਿਉਂ ਲੱਖਾਂ ਆਖ ਰਹੇ ਨੇ, ਤੁਸੀਂ 14 ਦੱਸੇ ਨੇ। ਜਿਸ ਵੇਲੇ ਸਾਰੀ ਜਪਜੀ ਸਾਹਿਬ ਜੀ ਦੀ ਪਾਵਨ ਗੁਰਬਾਣੀ ਪੜ੍ਹੀ ਗਈ, ਭੋਗ ਪਾਇਆ, ਤਾਂ ਭਾਈ ਮਰਦਾਨੇ ਨੇ ਹੁਕਮ ਦੇ ਕੇ ਗੁਰੂ ਸਾਹਿਬ ਜੀ ਨੇ ਰਾਗ ਦੇ ਵਿੱਚ ਵਾਹਿਗੁਰੂ ਜੀ ਦੀ ਸਿਫਤ ਸ਼ੁਰੂ ਕਰਵਾ ਦਿੱਤੀ। ਤਿਹ ਛਿਨ ਗਾਨ ਲਗਿਓ ਮਰਦਾਨਾ, ਵਾਏ ਰਬਾਬ ਸਿਫਤ ਭਗਵਾਨਾ। ਰਬਾਬ ਵਜਾ ਕੇ ਰਾਗਾਂ ਦੇ ਵਿੱਚ ਪਰਮੇਸ਼ਰ ਦੀ ਸਿਫਤ ਹੋਣ ਲੱਗੀ।
ਕੁਝ ਕੁ ਚਿਰ ਰਾਗ ਸੁਣ ਕੇ ਉਹ ਆਪਣੇ ਪੀਰ ਦਸਤਗੀਰ ਦੇ ਕੋਲ ਮੁਰੀਦ ਜਾ ਪਹੁੰਚਿਆ। ਅੱਗੋਂ ਪੀਰ ਗੁੱਸੇ ਹੋਇਆ ਕਿ ਇੰਨੀ ਦੇਰ ਕਿਉਂ ਲਗਾਈ ਹੈ? ਤਾਂ ਉਹ ਮੁਰੀਦ ਆਖਣ ਲੱਗਾ, ਪੀਰ ਜੀ, ਬਾਹਰ ਤਿੰਨ ਫਕੀਰ ਆਏ ਹੋਏ ਆ, ਉਹਨਾਂ ਨੇ ਆਪਣੀ ਕਲਾਮ ਦੇ ਵਿੱਚ ਲੱਖਾਂ ਪਤਾਲ ਤੇ ਲੱਖਾਂ ਹੀ ਆਕਾਸ਼ ਦੱਸੇ ਆ ਤੇ ਨਾਲੇ ਉਹ ਰਾਗ ਗਾ ਰਹੇ ਸੀ। ਤੁਸੀਂ ਤੇ ਆਪਣੀ ਨਗਰੀ ਦੇ ਵਿੱਚ ਸਰੋਦ, ਰਾਗ, ਰਾਗ ਕੀਰਤਨ ਨੂੰ ਰਾਗਾਂ ਦੁਆਰਾ ਗਾਉਣਾ, ਜਿਸ ਨੂੰ ਆਪਾਂ ਕੀਰਤਨ ਆਖਦੇ ਹਾਂ, ਗੁਰਬਾਣੀ ਦੇ ਸ਼ਬਦ ਰਾਗਾਂ ਦੁਆਰਾ ਗਾਉਣੇ, ਉਹ ਦਸਤਗੀਰ ਪੀਰ ਨੇ ਆਪਣੇ ਦੇਸ਼ ਦੇ ਵਿੱਚ ਬੰਦ ਕੀਤਾ ਹੋਇਆ ਸੀ ਕਿ ਕੋਈ ਵੀ ਕਿਸੇ ਪ੍ਰਕਾਰ ਦਾ ਰਾਗ ਨਹੀਂ ਗਾਵੇਗਾ। ਤਾਂ ਉਹ ਮੁਰੀਦ ਦੱਸ ਰਿਹਾ ਹੈ ਕਿ ਤੁਸੀਂ ਤੇ ਆਪਣੀ ਨਗਰੀ ਦੇ ਵਿੱਚ ਰਾਗ ਦਾ ਗਾਉਣਾ ਬੰਦ ਕੀਤਾ ਹੋਇਆ, ਜੇ ਉਹ ਫਕੀਰ ਆਪਣੀ ਮਰਜ਼ੀ ਅਨੁਸਾਰ ਕੰਮ ਕਰਦੇ ਰਹੇ ਤਾਂ ਫਿਰ ਇੱਥੋਂ ਦੇ ਹੋਰ ਵਸਨੀਕ ਜੋ ਮੁਸਲਮਾਨ ਹਨ, ਉਹ ਵੀ ਉਹਨਾਂ ਦੇ ਪਿੱਛੇ ਲੱਗਣਗੇ, ਕਾਫਰ ਹੋ ਜਾਣਗੇ। ਇਹ ਗੱਲ ਸੁਣਦਿਆਂ ਸਾਰ ਪੀਰ ਦਸਤਗੀਰ ਲਾਲੋ ਲਾਲ ਹੋ ਗਿਆ। ਗੁੱਸੇ ਦੇ ਵਿੱਚ ਭਰ ਕੇ ਆਖਦਾ ਕਿ ਉਸ ਨੂੰ ਪੱਥਰਾਂ ਦੇ ਨਾਲ ਸੱਟਾਂ ਲਾ ਲਾ ਕੇ ਮਾਰ ਦਿਓ। ਅਰਬ ਅਤੇ ਰੂਮ ਦੇਸ਼ ਵਿੱਚ ਜਿਸ ਨੂੰ ਭਾਰੀ ਸਜ਼ਾ ਦੇਣੀ ਹੋਵੇ ਨਾ, ਉਸ ਨੂੰ ਜਿਉਂਦਿਆਂ ਹੀ ਪੱਥਰਾਂ ਦੀ ਮਾਰ ਮਾਰ ਕੇ ਮਾਰਦੇ ਨੇ। ਉਸੇ ਹੀ ਖਿਆਲ ਅਨੁਸਾਰ ਪੀਰ ਨੇ ਪੱਥਰਾਂ ਨਾਲ ਗੁਰੂ ਸਾਹਿਬ ਜੀ ਮਹਾਰਾਜ ਨੂੰ ਮਾਰਨ ਦਾ ਹੁਕਮ ਦਿੱਤਾ। ਤਾਂ ਬਗਦਾਦ ਦੇ ਸਾਰੇ ਬਾਲਕ, ਬੁੱਢੇ, ਨੌਜਵਾਨ ਪੱਥਰਾਂ ਨੂੰ ਚੁੱਕ ਕੇ ਅਲੀ ਅਲੀ ਕਰਦੇ ਹੋਏ ਆਏ। ਜਿਸ ਵੇਲੇ ਉਸ ਪੀਰ ਦੇ ਮੁਰੀਦ ਨੇ ਗੁਰੂ ਨਾਨਕ ਪਾਤਸ਼ਾਹ ਦੇ ਕੋਲੇ ਉਹਨਾਂ ਨੂੰ ਲਿਆਂਦਾ, ਨਜ਼ਦੀਕ ਆ ਕੇ ਲੱਗੇ ਪੱਥਰ ਮਾਰਨ, ਤਾਂ ਗੁਰੂ ਸਾਹਿਬ ਜੀ ਮਹਾਰਾਜ ਨੇ ਇਹ ਬਾਣੀ ਉਚਾਰਨ ਕੀਤੀ, ਨਿਰੰਕਾਰ ਸਤਿ ਸ੍ਰੀ ਅਕਾਲ, ਗੁਰਬਰ ਏਕੰਕਾਰ ਕਿਰਪਾਲਾ। ਸੁਨ ਕਰ ਬਾਂਗ ਸਰਬ ਨਰ ਨਾਰੀ, ਸੁਨ ਮਨ ਹੋਏ ਇੱਕ ਵਾਰੀ। ਭਾਈ ਮਨੀ ਸਿੰਘ ਜੀ ਦੀ ਜੋ ਜਨਮ ਸਾਖੀ ਹੈ, ਉਸ ਦੇ ਵਿੱਚ ਇਹ ਬਾਂਗ ਇਸ ਤਰ੍ਹਾਂ ਲਿਖੀ ਆ, ਗੁਰਬਰ ਅਕਾਲ ਸਤਿ ਸ੍ਰੀ ਅਕਾਲ, ਚਿਤ ਚਰਨ ਨਾਮ, ਘਰ ਘਰ ਪ੍ਰਣਾਮ, ਪ੍ਰਭ ਕਿਰਪਾਲ ਜੋ ਸਰਬ ਜਿਵਾਲ। ਸੋ ਇਸ ਤਰ੍ਹਾਂ ਗੁਰੂ ਸਾਹਿਬ ਜੀ ਮਹਾਰਾਜ ਦੀ ਜਦੋਂ ਇਹ ਆਵਾਜ਼ ਸੁਣੀ ਉਹਨਾਂ ਨੇ, ਸਾਰੇ ਮਨੁੱਖ ਇੱਕੋ ਵਾਰ ਹੀ ਸੁੰਨ-ਮੁੰਨ ਹੋ ਗਏ। ਉਸੇ ਵੇਲੇ ਇੱਕ ਮਨੁੱਖ ਨੇ ਪੀਰ ਨੂੰ ਜਾ ਕੇ ਆਖਿਆ ਕਿ ਜਿੰਨੇ ਵੀ ਉੱਥੇ ਬੰਦੇ ਪੱਥਰ ਮਾਰਨ ਵਾਸਤੇ ਗਏ, ਸਾਰੇ ਸੁੰਨ-ਮੁੰਨ ਹੋ ਗਏ ਆ, ਇਹ ਗੱਲ ਸੁਣ ਕੇ ਪੀਰ ਆਪ ਆਇਆ, ਆਪਣੀ ਸ਼ਕਤੀ ਨਾਲ ਜੰਤਰ ਮੰਤਰ ਪੜ੍ਹ ਕੇ ਸਭ ਦੀ ਜੋ ਜੜੇ ਗਏ ਸਨ ਜੜਤਾ ਦੂਰ ਕੀਤੀ ਹੈ। ਫਿਰ ਹੰਕਾਰ ਦੇ ਵਸ ਦੇ ਵਿੱਚ ਹੋਇਆ, ਸਾਰੇ ਮੁਰੀਦਾਂ ਦੇ ਹੱਥਾਂ ਦੇ ਵਿੱਚ ਪੱਥਰ ਫੜਾ ਕੇ ਗੁਰੂ ਜੀ ਨੂੰ ਜਿੱਤਣ ਵਾਸਤੇ ਆਇਆ। ਤਾਂ ਗੁਰੂ ਸਾਹਿਬ ਜੀ ਮਹਾਰਾਜ ਨੇ ਦੂਰੋਂ ਵੇਖ ਕੇ ਫਿਰ ਇਹ ਬਾਂਗ ਦਿੱਤੀ ਹੈ, ਨਿਰੰਕਾਰ ਸਤਿ ਸ੍ਰੀ ਅਕਾਲਾ, ਗੁਰਬਰ ਏਕੰਕਾਰ ਕਿਰਪਾਲਾ। ਉਸ ਵੇਲੇ ਪੱਥਰ ਮਾਰਨ ਲੱਗੇ ਸਨ, ਜਿੱਥੇ ਉੱਪਰ ਨੂੰ ਬਾਹਾਂ ਖੜੀਆਂ, ਉੱਪਰ ਦੀਆਂ ਉੱਪਰ ਹੀ ਖੜੀਆਂ ਰਹਿ ਗਈਆਂ, ਹੱਥਾਂ ਵਿੱਚ ਪੱਥਰ ਵੀ ਫੜੇ ਰਹੇ। ਕਿੰਨਾ ਚਿਰ ਜਦੋਂ ਬਾਹਾਂ ਲੱਕੜ ਸਮਾਨ ਖੜੀਆਂ ਰਹੀਆਂ, ਸਾਰੇ ਲੋਕ ਘਬਰਾ ਗਏ। ਮੁਰੀਦਾਂ ਦੀ ਇਹ ਹਾਲਤ ਵੇਖ ਕੇ ਪੀਰ ਨੇ ਆਪਣੀ ਸ਼ਕਤੀ ਬੜੀ ਲਾਈ ਜੋ ਕਿਸੇ ਤਰ੍ਹਾਂ ਇਹ ਬਾਹਾਂ ਨੀਵੀਆਂ ਹੋ ਜਾਣ, ਪਰ ਗੱਲ ਨਾ ਬਣੀ। ਆਖਰਕਾਰ ਆਪਣੀ ਸ਼ਕਤੀ ਕਮਜ਼ੋਰ ਵੇਖ ਕੇ ਗੁਰੂ ਸਾਹਿਬ ਜੀ ਕੋਲ ਆ ਕੇ ਬੇਨਤੀ ਕੀਤੀ ਕਿ ਹੇ ਫਕੀਰ ਜੀ, ਤੁਸੀਂ ਝੂਠ ਕਿਉਂ ਬੋਲਿਆ? ਅਸੀਂ ਪੜ੍ਹਿਆ ਆਕਾਸ਼ ਵੀ ਸੱਤ ਹਨ, ਪਤਾਲ ਵੀ ਸੱਤ ਹਨ, ਪਰ ਆਪ ਨੇ ਇੱਦਾਂ ਕਿਉਂ ਆਖਿਆ? ਕਰਾਮਾਤ ਕਰ ਵੱਡੀ ਦਿਖਾਈ, ਲੱਖ ਪਤਾਲ ਸਭ ਖਬਰ ਸੁਨਾਈ। ਪੁਨ ਸਰੋਧ ਮਨ ਚੰਚਲ ਕਰਈ, ਸੋ ਗਾਵਨ ਕਿਉ ਅਨੁਸਰਈ। ਤਾਂ ਆਖਣ ਲੱਗਾ ਕਿ ਜਿਹੜਾ ਰਾਗਾਂ ਦਾ ਗਾਉਣਾ ਹੈ ਤੇ ਮਨ ਨੂੰ ਚੰਚਲ ਕਰਦਾ। ਇੱਕ ਤੁਸੀਂ ਲੱਖਾਂ ਪਤਾਲ ਲੱਖਾਂ ਆਕਾਸ਼ ਆਖ ਦਿੱਤੇ, ਇੱਕ ਤੁਸੀਂ ਰਾਗ ਗਾਉਂਦੇ ਜੇ, ਅਸੀਂ ਬੰਦ ਕੀਤੇ ਹੋਏ ਆ। ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ, ਪੀਰ ਜੀ, ਹੁਣ ਕਲਯੁਗ ਦਾ ਸਮਾਂ ਚੱਲ ਰਿਹਾ ਹੈ। ਇਸ ਸਮੇਂ ਵਿੱਚ ਰਾਗ ਦੁਆਰਾ ਜੋ ਖੁਦਾ ਦੀ ਸਿਫਤ ਗਾਈ ਜਾਂਦੀ ਹੈ, ਇਸ ਕਰਕੇ ਮਨੁੱਖ ਜਨਮ ਦੀ ਸਫਲਤਾ ਹੋ ਜਾਂਦੀ ਹੈ ਤੇ ਮਨ ਦੀ ਬਿਰਤੀ ਟਿਕ ਜਾਂਦੀ ਹੈ। ਕੀਰਤਨ ਨਿਰਮੋਲਕ ਹੀਰਾ, ਆਨੰਦ ਗੁਣੀ ਗਹੀਰਾ। ਹਰ ਜਨ ਕੋ ਇਹੀ ਸੁਹਾਵੈ, ਪੇਖ ਨਿਕਟ ਕਰ ਸੇਵਾ ਸਤਿਗੁਰ, ਹਰ ਕੀਰਤਨ ਹੀ ਤ੍ਰਿਪਤਾਵੈ। ਇਸ ਤਰ੍ਹਾਂ ਗੁਰੂ ਸਾਹਿਬ ਜੀ ਪੀਰ ਦਸਤਗੀਰ ਨੂੰ ਦੱਸ ਰਹੇ ਨੇ ਕਿ ਰਾਗ ਵੀ ਇੱਕ ਸਮਾਧੀ ਹੈ। ਹਾਂ, ਇਸ ਗੱਲ ਨਾਲ ਮੈਂ ਸਹਿਮਤ ਹਾਂ ਕਿ ਰਾਗ ਵਿਸ਼ੇ ਸੰਬੰਧੀ ਨਾ ਹੋਵੇ, ਭਾਵ ਇਹਦੇ ਨਾਲ ਕੋਈ ਐਸੀ ਵਸਤੂ, ਐਸੇ ਸ਼ਬਦ ਨਾ ਗਾਏ ਜਾਣ ਜੋ ਵਿਸ਼ੇ ਵਿਕਾਰਾਂ ਕਾਮ ਆਦਿਕ ਨੂੰ ਜਗਾਉਂਦੇ ਹੋਣ, ਉਹਨਾਂ ਦੇ ਨਾਲ ਮਨ ਚੰਚਲ ਹੁੰਦਾ ਹੈ।
ਇਸੇ ਤਰ੍ਹਾਂ ਜੋ ਅਸੀਂ ਰਾਗ ਗਾਉਂਦੇ ਹਾਂ, ਉਹ ਉਸ ਪਰਮੇਸ਼ਰ ਦੀ ਕੁਦਰਤੀ ਰੱਬੀ ਬਾਣੀ ਨੂੰ ਪੜ੍ਹ ਕੇ ਗਾਉਂਦੇ ਹਾਂ, ਉਹਦੇ ਨਾਲ ਮਨ ਚੰਚਲ ਨਹੀਂ ਹੁੰਦਾ, ਟਿਕ ਜਾਂਦਾ ਹੈ। ਦੂਸਰੇ ਪ੍ਰਸ਼ਨ ਦਾ ਸਤਿਗੁਰੂ ਜੀ ਉੱਤਰ ਦਿੰਦੇ ਹਨ ਕਿ ਤੁਸੀਂ 14 ਆਖੇ ਹਨ, ਪਰ ਲੱਖਾਂ ਹੀ ਹਨ। ਸਤਿਗੁਰੂ ਜੀ ਉੱਥੇ ਦਸਤਗੀਰ ਪੀਰ ਨੂੰ ਆਖਣ ਲੱਗੇ, ਅਬ ਦੂਸਰ ਉੱਤਰ ਸੁਨ ਕਾਨੇ, 14 ਤਬਕ ਕੁਰਾਨ ਬਖਾਨੇ। ਤਿਸ ਕੋ ਕਰਨਹਾਰ ਹੈ ਜੋਊ, ਤਾ ਕੋ 14 ਕੀ ਸੁਧ ਹੋਊ। ਲਾਖਨ ਕੀ ਸੁਧ ਜਿਨ ਕੋ ਹੋਈ, ਤੇਤੀ ਭਨੈ ਨਾ ਝੂਠ ਬਗੋਈ। ਹੇ ਪੀਰ ਜੀ, ਜਿਨ੍ਹਾਂ ਨੂੰ 14 ਤਬਕਾਂ ਦੀ ਖਬਰ ਹੋਈ, ਉਹਨਾਂ ਨੇ ਕਥਨ ਕਰਨ ਵਾਲਿਆਂ ਨੇ 14 ਲਿਖ ਦਿੱਤੇ। ਜਿਨ੍ਹਾਂ ਨੂੰ ਲੱਖਾਂ ਦੀ ਖਬਰ ਹੋਈ, ਉਹਨਾਂ ਨੇ ਲੱਖਾਂ ਪਤਾਲ ਤੇ ਲੱਖਾਂ ਆਕਾਸ਼ ਦੱਸ ਦਿੱਤੇ। ਨਾ ਲਿਖਣ ਵਾਲੇ ਝੂਠੇ ਹਨ, ਨਾ ਸੁਣਨ ਵਾਲੇ। ਜਿੰਨੀ ਉਹਨਾਂ ਨੂੰ ਖਬਰ ਸੀ, ਉਹਨਾਂ ਲਿਖ ਦਿੱਤੀ। ਜੋ ਤੁਸੀਂ ਪੜ੍ਹਿਆ, ਜਿੰਨੀ ਸਾਨੂੰ ਖਬਰ ਹੋਈ, ਓਨੀ ਅਸੀਂ ਦੱਸ ਰਹੇ ਹਾਂ। ਤਾਂ ਜੇ ਤੈਨੂੰ ਫਿਰ ਵੀ ਯਕੀਨ ਨਹੀਂ ਤੇ ਸਾਡੇ ਨਾਲ ਚੱਲ, ਅਸੀਂ ਤੈਨੂੰ ਵਿਖਾ ਦਿੰਨੇ ਆਂ। ਤੇ ਪੀਰ ਨੇ ਆਖਿਆ, ਮੈਂ ਤੇ ਬੁੱਢਾ ਹੋ ਚੁੱਕਾ, ਮੈਂ ਤੁਹਾਡੇ ਨਾਲ ਕਿੱਥੇ ਕਿੱਥੇ ਜਾਵਾਂਗਾ, ਤੁਸੀਂ ਮੇਰੇ ਪੁੱਤਰ ਨੂੰ ਲੈ ਚੱਲੋ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ, ਠੀਕ ਹੈ, ਭਾਵੇਂ ਕੋਈ ਚੱਲ ਪਏ, ਪਿਓ ਤੇ ਪੁੱਤਰ ਦੇ ਵਿੱਚ ਕਾਹਦਾ ਫਰਕ ਹੈ? ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਪੀਰ ਦੇ ਬੇਟੇ ਨੂੰ ਲੈ ਕੇ ਅੱਖਾਂ ਮੀਟਦੇ ਨੇ ਦੂਜੇ ਆਕਾਸ਼ ਦੇ ਵਿੱਚ, ਫਿਰ ਤੀਜੇ ਆਕਾਸ਼ ਦੇ ਵਿੱਚ, ਫਿਰ ਚੌਥੇ 'ਚ, ਫਿਰ ਪੰਜਵੇਂ 'ਚ। ਇਸ ਤਰ੍ਹਾਂ ਲੱਖਾਂ ਹੀ ਆਕਾਸ਼ ਉਸ ਪੀਰ ਦੇ ਬੇਟੇ ਨੂੰ ਗੁਰੂ ਸਾਹਿਬ ਜੀ ਨੇ ਵਿਖਾਲ ਦਿੱਤੇ। ਮੁੰਦਰਤ ਨੈਣ ਕੀਏ ਤਿਨ ਜਬ ਹੀ, ਅਪਰ ਆਕਾਸ਼ ਦਿਖਾਇਓ ਤਬ ਹੀ। ਕਿਤਕ ਦਿਵਸ ਤਿਹ ਬੀਚ ਬਿਹਾਰੇ, ਬਹੁਰ ਔਰ ਨਭ ਮਾਹਿ ਪਧਾਰੇ। ਤਿਹ ਕੋ ਦੇਖ ਕਿਤਕ ਦਿਨ ਮਾਹੀ, ਆਨ ਆਕਾਸ਼ ਪਿਖਾ ਪੁਨ ਜਾਹੀ। ਇਸ ਬਿਧ ਸੂੰ ਬਹੁ ਬਰਖ ਬਿਤਾਏ, ਲਾਖ ਆਕਾਸ਼ ਤਾਹਿ ਦਿਖਲਾਏ। ਉਸ ਵੇਲੇ ਗੁਰੂ ਜੀ ਨੂੰ ਉਸ ਪੀਰ ਦੇ ਬੇਟੇ ਦੇ ਨਾਲ ਜਿਸ ਵੇਲੇ ਪੀਰ ਨੇ ਭੇਜ ਦਿੱਤਾ, ਗੁਰੂ ਜੀ ਨੇ ਲੱਖਾਂ ਹੀ ਆਕਾਸ਼, ਲੱਖਾਂ ਹੀ ਪਤਾਲ ਵਿਖਾਲੇ। ਤਾਂ ਜਦੋਂ ਗੁਰੂ ਸਾਹਿਬ ਜੀ ਮਹਾਰਾਜ ਨੇ ਉਹ ਲੱਖਾਂ ਆਕਾਸ਼, ਲੱਖਾਂ ਪਤਾਲ ਵਿਖਾਲੇ, ਕੋਈ ਅੰਤ ਨਾ ਆਇਆ।
ਆਖਰਕਾਰ ਪੀਰ ਦਾ ਬੇਟਾ ਵੇਖਦਾ ਵੇਖਦਾ ਥੱਕ ਗਿਆ। ਆਖਣ ਲੱਗਾ ਕਿ ਇਹਨਾਂ ਪਤਾਲਾਂ ਦਾ ਤੇ ਆਕਾਸ਼ਾਂ ਦਾ ਤੇ ਵਾਕਈ ਅੰਤ ਨਹੀਂ ਆਉਂਦਾ। ਇਸ ਕਰਕੇ ਜੋ ਤੁਸੀਂ ਆਖਿਆ ਉਹ ਠੀਕ ਆਖਿਆ ਹੈ। ਇਹ ਪਤਾ ਨਹੀਂ ਖਤਮ ਹੋਣੇ ਕਿ ਨਹੀਂ ਹੋਣੇ, ਹੁਣ ਵਾਪਸ ਚੱਲੀਏ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ, ਠੀਕ ਹੈ, ਪਰ ਇੱਕ ਪਤਾਲ ਦੇ ਵਿੱਚ ਹੁਣ ਹੋਰ ਜਾਣਾ ਹੈ, ਉੱਥੇ ਸੰਗਤ ਬਾਣੀ ਪੜ੍ਹ ਰਹੀ ਹੈ, ਉਹਨਾਂ ਦੇ ਦਰਸ਼ਨ ਕਰ ਜਾ ਕੇ, ਨਾਲੇ ਤੇਰੇ ਪਿਤਾ ਨੂੰ ਯਕੀਨ ਹੋ ਜਾਵੇਗਾ। ਉਸ ਨੂੰ ਯਕੀਨ ਕਰਾਉਣ ਵਾਸਤੇ ਉਸ ਪਤਾਲ ਦੇ ਵਿੱਚੋਂ ਕੋਈ ਵਸਤੂ ਤੇਰੇ ਵਾਸਤੇ ਲੈ ਕੇ ਆਈਏ। ਇਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਹੁਣ ਉਸ ਪਤਾਲ ਦੇ ਵਿੱਚ ਪਹੁੰਚੇ ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਸੰਗਤ ਅਰਾਧ ਰਹੀ ਹੈ। ਗੁਰੂ ਜੀ ਪਹੁੰਚੇ, ਸਾਰੀਆਂ ਸੰਗਤਾਂ ਉੱਠ ਕੇ ਗੁਰੂ ਸਾਹਿਬ ਜੀ ਦੇ ਸਨਮਾਨ ਦੇ ਵਿੱਚ ਖੜੀਆਂ ਹੋ ਗਈਆਂ। ਦੀਪ ਬਾਰ ਆਰਤੀ ਉਤਾਰੀ, ਪੂਜਨ ਕੀਨ ਪ੍ਰਸ਼ੰਸ ਉਚਾਰੀ। ਆਰਤੀ ਕੀਤੀ ਗੁਰੂ ਸਾਹਿਬ ਜੀ ਦੀ ਸੰਗਤਾਂ ਨੇ। ਕਰ ਪੰਚਾਮ੍ਰਿਤ ਕੋ ਭਲ ਰੀਤੀ, ਕੇ ਅਰਦਾਸ ਖਰੇ ਜੁਤ ਪ੍ਰੀਤੀ। ਫਿਰ ਗੁਰੂ ਸਾਹਿਬ ਜੀ ਮਹਾਰਾਜ ਨੇ ਸਭਾ ਦੇ ਸਾਰਿਆਂ ਹੀ ਲੋਕਾਂ ਨੂੰ ਉਪਦੇਸ਼ ਦਿੱਤਾ। ਉਪਦੇਸ਼ ਦੇ ਕੇ ਨਿਹਾਲ ਕੀਤਾ।
ਸੋ ਇਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਿੱਥੇ ਮਨੁੱਖਾਂ ਦਾ ਉਧਾਰ ਕੀਤਾ, ਗੁਰੂ ਨਾਨਕ ਪਾਤਸ਼ਾਹ ਜੀ ਨੇ ਪਸ਼ੂ ਪੰਛੀ ਤੇ ਰਾਖਸ਼ਾਂ ਨੂੰ ਵੀ ਉਧਾਰ ਕਰਕੇ ਉਹਨਾਂ ਨੂੰ ਮੁਕਤੀ ਦਿੱਤੀ ਹੈ।
ਫਿਰ ਅਰਦਾਸ ਹੋਈ, ਉੱਥੇ ਕੜਾਹ ਪ੍ਰਸਾਦ ਤਿਆਰ ਹੋਇਆ ਸੀ, ਕੜਾਹ ਪ੍ਰਸਾਦ ਵਰਤਾਇਆ। ਪੀਰ ਦੇ ਬੇਟੇ ਨੂੰ ਵੀ ਕੜਾਹ ਪ੍ਰਸਾਦ ਦਾ ਇੱਕ ਪਿਆਲਾ ਭਰ ਕੇ ਦੇ ਦਿੱਤਾ।
ਗੁਰੂ ਨਾਨਕ ਪਾਤਸ਼ਾਹ ਜੀ ਦੀ ਵਡਿਆਈ ਹੈ।
ਤਾਂ ਗੁਰੂ ਸਾਹਿਬ ਜੀ ਆਖਣ ਲੱਗੇ, ਹੁਣ ਅੱਖਾਂ ਮੀਟ।
ਸੋ ਜੇ ਵੀਡੀਓ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ।
ਜਦ ਉਸਨੇ ਅੱਖਾਂ ਮੀਟੀਆਂ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਉਸ ਨੂੰ ਫਿਰ ਬਗਦਾਦ ਦੇਸ਼ ਦੇ ਵਿੱਚ ਹੀ ਲੈ ਆਏ।
ਕਮੈਂਟਾਂ ਰਾਹੀਂ ਆਪਣੇ ਵਿਚਾਰ ਜ਼ਰੂਰ ਦੱਸੋ ਜੀ। ਸੋ ਇਸੇ ਤਰ੍ਹਾਂ ਹੋਰ ਵੀਡੀਓ ਵੇਖਣ ਵਾਸਤੇ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ।
ਅੱਖਾਂ ਖੋਲ੍ਹੀਆਂ ਤੇ ਕੀ ਵੇਖਦਾ ਕਿ ਬਗਦਾਦ ਦੇ ਵਿੱਚ ਆਪਣੇ ਪਿਤਾ ਦੇ ਸਾਹਮਣੇ ਬੈਠਾ।
ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਸੰਗਤਾਂ ਦੀਆਂ ਚੜ੍ਹਦੀਆਂ ਕਲਾ ਕਰਨ, ਆਸਾਂ ਮੁਰਾਦਾਂ ਪੂਰੀਆਂ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਬੜਾ ਹੈਰਾਨ ਹੋ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੀਰ ਨੇ ਪੁੱਛਿਆ, ਹਾਂ ਬੇਟਾ, ਲੱਖਾਂ ਪਤਾਲ ਤੇ ਲੱਖਾਂ ਆਕਾਸ਼ ਵੇਖ ਆਇਆ ਕਿ ਉਸ ਤਰ੍ਹਾਂ ਹੀ ਇਹ ਫਕੀਰ ਆਖਦਾ ਸੀ? ਤਾਂ ਉਸ ਬੇਟੇ ਨੇ ਆਖਿਆ, ਪਿਤਾ ਜੀ, ਇਹ ਤਾਂ ਕੋਈ ਪੂਰਨ ਖੁਦਾ ਦਾ ਫਕੀਰ ਹੈ। ਇਸ ਨੇ ਤਾਂ ਮੈਨੂੰ ਲੱਖਾਂ ਪਤਾਲ ਲੱਖਾਂ ਆਕਾਸ਼ ਵਿਖਾਲ ਦਿੱਤੇ, ਅਜੇ ਵੀ ਅੰਤ ਨਹੀਂ ਸੀ ਆ ਰਿਹਾ। ਮੈਂ ਬੇਨਤੀ ਕੀਤੀ ਕਿ ਮੈਂ ਵੇਖਦਾ ਵੇਖਦਾ ਥੱਕ ਚੁੱਕਾ ਹਾਂ, ਹੁਣ ਵਾਪਸ ਚੱਲੀਏ। ਸਾਧ ਸੰਗਤ ਜੀਓ, ਇਹ ਜੋ ਆਪ ਜੀ ਨੇ ਸਾਖੀ ਸਰਵਣ ਕੀਤੀ, ਭਾਈ ਗੁਰਦਾਸ ਜੀ ਨੇ ਆਪਣੀ ਮੁਬਾਰਕ ਕਲਮ ਦੁਆਰਾ ਇਹ ਪ੍ਰਸੰਗ ਆਪਣੀ ਵਾਰ ਅੰਦਰ ਵੀ ਬਿਆਨ ਕੀਤਾ ਹੈ। ਰਾਗੀ ਸਿੰਘ ਸ਼ਬਦ ਪੜ੍ਹਦੇ ਨੇ, ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਅਸਥਾਨਾ। ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਦਿੱਤੀ ਬਾਂਗ ਨਮਾਜ਼ ਕਰ, ਸੁਨ ਸਮਾਨ ਹੋਆ ਜਹਾਨਾ। ਸੁਨ ਮੁਨ ਨਗਰੀ ਭਈ, ਦੇਖ ਪੀਰ ਭਇਆ ਹੈਰਾਨਾ। ਵੇਖਿਆ ਧਿਆਨ ਲਗਾਏ ਕਰ, ਇੱਕ ਫਕੀਰ ਵੱਡਾ ਮਸਤਾਨਾ।
ਪੁੱਛਿਆ ਫਿਰ ਕੇ ਦਸਤਗੀਰ, ਕੌਣ ਫਕੀਰ ਕਿਸ ਕਾ ਘਰਾਨਾ? ਨਾਨਕ ਕਲ ਵਿੱਚ ਆਇਆ, ਰੱਬ ਫਕੀਰ ਇੱਕ ਪਹਿਚਾਨਾ, ਧਰਤ ਆਕਾਸ਼ ਚਹੁੰ ਦਿਸ ਜਾਨਾ। ਪੁੱਛੇ ਪੀਰ ਤਕਰਾਰ ਕਰ, ਇਹ ਫਕੀਰ ਵੱਡਾ ਆਤਾਈ, ਏਥੇ ਵਿੱਚ ਬਗਦਾਦ ਦੇ ਵੱਡੀ ਕਰਾਮਾਤ ਦਿਖਲਾਈ। ਪਾਤਾਲਾਂ ਆਕਾਸ਼ ਲੱਖ, ਓੜਕ ਭਾਲੀ ਖਬਰ ਸੁਣਾਈ। ਫਿਰ ਦੁਰਾਇਣ ਦਸਤਗੀਰ, ਅਸੀਂ ਭੀ ਵੇਖਾਂ ਜੋ ਤੋਹਿ ਪਾਈ। ਨਾਲ ਲੀਤਾ ਬੇਟਾ ਪੀਰ ਦਾ, ਅੱਖੀਂ ਮੀਟ ਗਿਆ ਹਵਾਈ। ਲੱਖ ਆਕਾਸ਼ ਪਤਾਲ ਲੱਖ, ਅੱਖ ਫੁਰਕ ਵਿੱਚ ਸਭ ਦਿਖਲਾਈ। ਪਰ ਕਚਕੋਲ ਪ੍ਰਸਾਦ ਦਾ, ਧੁਰੋਂ ਪਤਾਲੋਂ ਲਈ ਕਢਾਈ। ਜ਼ਾਹਰ ਕਲਾ ਨਾ ਛਪੈ ਛਪਾਈ, ਜ਼ਾਹਰ ਕਲਾ ਨਾ ਛਪੈ ਛਪਾਈ। ਇਹ ਵਡਿਆਈਆਂ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਹਨ। ਜੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦੱਸਿਆ ਕਰੋ, ਤਾਂ ਜੋ ਅੱਗੇ ਵਾਸਤੇ ਹੋਰ ਵਧੀਆ ਢੰਗ ਨਾਲ ਜਾਣਕਾਰੀ ਆਪ ਜੀ ਵਾਸਤੇ ਲੈ ਕੇ ਆ ਸਕੀਏ। ਸੋ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਸਤਿਗੁਰੂ ਸੱਚੇ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਸੰਗਤਾਂ ਦੀਆਂ ਚੜ੍ਹਦੀਆਂ ਕਲਾ ਕਰਨ, ਕਿਰਤ ਕਮਾਈਆਂ ਵਿੱਚ ਵਾਧੇ ਕਰਨ, ਆਸਾਂ ਮੁਰਾਦਾਂ ਪੂਰੀਆਂ ਕਰਨ। ਛੇਤੀ ਹੀ ਫੇਰ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।